ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਇਹ ਜਿਹੜਾ ਤੁਸੀਂ ਸਾਹਮਣੇ ਫਰੇਮ ਵਿੱਚ ਸਿੱਕਾ ਪਿਆ ਦੇਖ ਰਹੇ ਹੋ, ਇਹ ਸਿੱਕਾ ਬਹਿਲੋਲ ਲੋਧੀ ਸਮੇਂ ਦਾ, ਲੋਧੀ ਵੰਸ਼ ਸਮੇਂ ਦਾ। ਲੋਧੀ ਵੰਸ਼ ਦਾ ਮੋਢੀ ਬਹਿਲੋਲ ਲੋਧੀ ਇੱਕ ਧਨਾਢ ਅਫਗਾਨ ਵਪਾਰੀ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਉਸਨੇ ਬਹੁਤ ਦੇਰ ਤੱਕ ਭਾਰਤ ਅਤੇ ਅਫਗਾਨਿਸਤਾਨ ਵਿਚਕਾਰ ਵਪਾਰ ਦਾ ਧੰਦਾ ਅਪਣਾਇਆ। ਉਸ ਦੇ ਪਰਿਵਾਰ ਦੇ ਕਈ ਵਿਅਕਤੀ ਉੱਦਮੀ ਅਤੇ ਉਦਯੋਗੀ ਹੋਣ ਦੇ ਨਾਤੇ ਦਿੱਲੀ ਸਲਤਨਤ ਦੀ ਸਰਪ੍ਰਸਤੀ ਹੇਠ ਮਹੱਤਵਪੂਰਨ ਪਦਵੀਆਂ ਉੱਤੇ ਲੱਗੇ ਹੋਏ ਸਨ। ਉਸ ਦਾ ਚਾਚਾ ਸਰਹੰਦ ਦਾ ਗਵਰਨਰ ਸੀ। ਬਹਿਲੋਲ ਆਪਣੇ ਚਾਚੇ ਦਾ ਉੱਤਰਾਧਿਕਾਰੀ ਬਣਿਆ ਅਤੇ ਉਸਨੇ ਆਪਣੇ ਆਪ ਨੂੰ ਦਿੱਲੀ ਦੇ ਰਾਜ ਦੇ ਅਧੀਨਤਾ ਤੋਂ ਆਜ਼ਾਦ ਕਰਾ ਲਿਆ। ਆਪਣੇ 38 ਸਾਲ ਦੇ ਰਾਜ ਸਮੇਂ ਉਸਨੇ ਦ੍ਰਿੜਤਾ ਨਾਲ ਸਬੂਤ ਦਿੱਤਾ ਅਤੇ ਦਿੱਲੀ ਨੂੰ ਰਾਜਨੀਤਿਕ ਸ਼ਕਤੀ ਦਾ ਕੇਂਦਰ ਬਣਾਉਣ ਹਿੱਤ ਅਤਿਅੰਤ ਯਤਨ ਕੀਤੇ। ਉਸਨੇ ਆਲੇ ਦੁਆਲੇ ਦੇ ਮੁਖੀਆਂ ਨੂੰ ਆਪਣੀ ਅਧੀਨਤਾ ਹੇਠ ਲਿਆਉਣਾ ਆਰੰਭਿਆ। ਇਸ ਉਪਰੰਤ ਉਹ ਜੌਨਪੁਰ ਵੱਲ ਵਧਿਆ। ਉੱਥੋਂ ਦੇ ਹਾਕਮ ਹੁਸੈਨ ਸ਼ਾਹ ਨੇ ਬਹਾਦਰੀ ਨਾਲ ਉਸ ਦਾ ਟਾਕਰਾ ਕੀਤਾ, ਪਰੰਤੂ ਸੰਨ 1478 ਈਸਵੀ ਵਿੱਚ ਉਸ ਨੂੰ ਜ਼ਬਰਦਸਤ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਦੇ ਨਾਲ ਹੀ ਸ਼ਰਕੀ ਹਾਕਮਾਂ ਦੇ ਵੰਸ਼ ਦਾ ਖਾਤਮਾ ਹੋ ਗਿਆ। ਇਹ ਸੰਘਰਸ਼ ਲਗਭਗ 25 ਸਾਲ ਜਾਰੀ ਰਿਹਾ। ਦਿੱਲੀ ਦਾ ਹਾਕਮ ਮੁਬਾਰਕ ਸ਼ਾਹ, ਜੋ ਦਿੱਲੀ ਦੇ ਬਾਦਸ਼ਾਹ ਦਾ ਪੁੱਤਰ ਸੀ, ਹੁਣ ਇੱਥੋਂ ਦਾ ਗਵਰਨਰ ਬਣਿਆ। ਬਹਿਲੋਲ ਲੋਧੀ ਤੋਂ ਬਾਅਦ ਉਸ ਦਾ ਪੁੱਤਰ ਸਿਕੰਦਰ ਲੋਧੀ ਸੰਨ 1488 ਵਿੱਚ ਉਸ ਦਾ ਉੱਤਰਾਧਿਕਾਰੀ ਬਣਿਆ। ਬਹਿਲੋਲ ਲੋਧੀ ਦੀ ਇਹ ਇੱਛਾ ਸੀ ਕਿ ਉਸਦੇ ਰਾਜ ਖੇਤਰ ਨੂੰ ਉਸਦੇ ਪੁੱਤਰਾਂ ਵਿੱਚ ਵੰਡ ਦਿੱਤਾ ਜਾਵੇ, ਪਰੰਤੂ ਆਪਣੇ ਅਮੀਰਾਂ ਵਜ਼ੀਰਾਂ ਦੀ ਸਲਾਹ ਉੱਤੇ ਇਸ ਕੰਮ ਤੋਂ ਝਿਜਕਦਾ ਰਿਹਾ।
ਉਹਨਾਂ ਨੇ ਨਿਜ਼ਾਮ ਖਾਂ ਨਾਮੀ ਇੱਕ ਵਿਅਕਤੀ ਨੂੰ ਤਖ਼ਤ ਉੱਤੇ ਬਿਠਾਉਣ ਲਈ ਚੁਣਿਆ, ਜਿਸ ਨੇ ਸੁਲਤਾਨ ਸਿਕੰਦਰ ਗਾਜ਼ੀ ਦੇ ਖਿਤਾਬ ਨਾਲ ਰਾਜ ਕਾਜ ਆਰੰਭ ਕੀਤਾ। ਉਹ ਇੱਕ ਨਿਪੁੰਨ ਪ੍ਰਬੰਧਕ ਅਤੇ ਸਫਲ ਯੋਧਾ ਸੀ ਅਤੇ ਸੁੰਨੀ ਅਫਗਾਨਾਂ ਵਿੱਚ ਹਰਮਨ ਪਿਆਰਾ ਸੀ। ਇਸ ਦਾ ਵੱਡਾ ਕਾਰਨ ਇਹ ਸੀ ਕਿ ਉਸਨੇ ਉਹਨਾਂ ਦੇ ਸਲਾਹ ਮਸ਼ਵਰੇ ਅਨੁਸਾਰ ਰਾਜ ਭਾਗ ਨੂੰ ਸ਼ਰ੍ਹਾ ਦੇ ਕਾਨੂੰਨ ਮੁਤਾਬਕ ਚਲਾਇਆ। ਉਸਨੇ ਭਗਤੀ ਲਹਿਰ ਦੇ ਸੁਧਾਰਕਾਂ ਜਿਹਾ ਕਿ ਕਬੀਰ ਅਤੇ ਰਾਮਾਨੰਦ ਦੀਆਂ ਸਿੱਖਿਆਵਾਂ ਨੂੰ ਨਜ਼ਰੋਂ ਓਹਲੇ ਰੱਖਿਆ। ਰਵਾਇਤ ਹੈ ਕਿ ਇੱਕ ਮੁਸਲਮਾਨ ਫਕੀਰ ਨੇ ਸੁਲਤਾਨ ਦੀ ਧਾਰਮਿਕ ਨੀਤੀ ਉੱਤੇ ਇੱਕ ਖੁੱਲ੍ਹੀ ਕਚਹਿਰੀ ਵਿੱਚ ਕੜਾ ਇਤਰਾਜ਼ ਕੀਤਾ। ਉਸ ਨੂੰ ਹਿੰਦੂ ਧਰਮ ਦਾ ਪੱਖ ਕਰਨ ਵਜੋਂ ਮੌਤ ਦੀ ਧਮਕੀ ਦਿੱਤੀ ਗਈ, ਪਰੰਤੂ ਉਹ ਸਦਾਚਾਰੀ ਅਤੇ ਧਰਮੀ ਮੁਸਲਮਾਨ ਆਪਣੀ ਰਾਏ ਉੱਤੇ ਡਟਿਆ ਰਿਹਾ। ਉਸਨੇ ਆਪਣੇ ਪੱਖ ਵਿੱਚ ਕੁਰਾਨ ਸ਼ਰੀਫ ਵਿੱਚੋਂ ਕੁਝ ਆਇਤਾਂ ਪੜ੍ਹ ਕੇ ਸੁਣਾਈਆਂ, ਜਿਸ ਉੱਤੇ ਸੁਲਤਾਨ ਸ਼ਾਂਤ ਹੋ ਗਿਆ ਅਤੇ ਫਕੀਰ ਨੂੰ ਬਿਨਾਂ ਸਜ਼ਾ ਛੱਡ ਦਿੱਤਾ ਗਿਆ। ਕੱਟੜਪੁਣੇ ਤੋਂ ਛੁੱਟ ਸੁਲਤਾਨ ਇੱਕ ਕਿਰਪਾਲੂ, ਉਪਕਾਰੀ ਅਤੇ ਹਿਤੈਸ਼ੀ ਵਿਅਕਤੀ ਸੀ। ਕਿਹਾ ਜਾਂਦਾ ਹੈ ਕਿ ਭਾਵੇਂ ਸੁਲਤਾਨ ਨੇ ਬਹੁਤ ਸਾਰੀਆਂ ਛੋਟੀਆਂ ਵੱਡੀਆਂ ਮੁਹਿੰਮਾਂ ਵਿੱਚ ਹਿੱਸਾ ਲਿਆ ਅਤੇ ਆਪਣੇ ਵਿਰੁੱਧ ਹਾਕਮਾਂ ਨੂੰ ਦਬਾਉਣ ਵਿੱਚ ਸਮਾਂ ਬਤੀਤ ਕੀਤਾ, ਪਰੰਤੂ ਫਿਰ ਵੀ ਉਹ ਬਹੁਤ ਸਾਰਾ ਸ਼ਾਂਤੀ ਦਾ ਸਮਾਂ ਅਜਿਹਾ ਸੀ ਜਿਸ ਵਿੱਚ ਉਸਨੇ ਆਪਣੀ ਕੁਦਰਤੀ ਗੁਣਾਂ ਦੀ ਵਰਤੋਂ ਕੀਤੀ ਅਤੇ ਆਪਣੇ ਰਾਜ ਪ੍ਰਬੰਧ ਵਿੱਚ ਸੁਧਾਰ ਕੀਤੇ। ਸੜਕਾਂ ਅਤੇ ਸੰਚਾਰ ਦੇ ਸਾਧਨਾਂ ਨੂੰ ਉੱਨਤ ਕੀਤਾ ਗਿਆ। ਪੁਲਿਸ ਅਤੇ ਘੋੜਸਵਾਰਾਂ ਦੇ ਪ੍ਰਬੰਧ ਨੂੰ ਚੰਗੀ ਤਰਤੀਬ ਦਿੱਤੀ ਗਈ। ਸੁਲਤਾਨ ਦੇ ਸਾਹਿਤਕ ਉਪਰਾਲੇ ਆਪਣੇ ਆਪ ਵਿੱਚ ਮਹੱਤਵਪੂਰਨ ਸਨ। ਉਹ ਇੱਕ ਨਿਪੁੰਨ ਕਵੀ ਸੀ ਅਤੇ ਉਸਨੇ ਮੱਧਕਾਲ ਦੇ ਗਿਆਨ ਅਤੇ ਵਿਦਵਤਾ ਦੇ ਪੱਖ ਤੋਂ ਸਾਹਿਤ ਵਿੱਚ ਦਿਲਚਸਪੀ ਲਈ। ਉਸਦੇ ਰਾਜ ਵਿੱਚ ਖਾਣ ਪੀਣ ਅਤੇ ਕਈ ਹੋਰ ਪ੍ਰਕਾਰ ਦੀਆਂ ਵਸਤੂਆਂ ਦੀਆਂ ਕੀਮਤਾਂ ਕਾਫੀ ਹੱਦ ਤੱਕ ਘਟਾ ਦਿੱਤੀਆਂ ਗਈਆਂ, ਤਾਂ ਜੋ ਆਮ ਜਨਤਾ ਆਰਾਮ ਨਾਲ ਜੀਵਨ ਬਤੀਤ ਕਰ ਸਕੇ। ਹੇਵਲ ਲਿਖਦਾ ਹੈ ਕਿ ਸੁਲਤਾਨ ਨੇ ਵਿਸ਼ੇਸ਼ ਰੂਪ ਵਿੱਚ ਫੌਜੀ ਅਫਸਰਾਂ ਵਿੱਚ ਗਿਆਨ, ਵਿੱਦਿਆ ਅਤੇ ਸਿੱਖਿਆ ਨੂੰ ਉਤਸ਼ਾਹਤ ਕੀਤਾ।
ਫਲਸਰੂਪ ਉਹਨਾਂ ਵਿੱਚ ਬਹੁਤ ਸਾਰੇ ਵਿਅਕਤੀ ਪੜ੍ਹੇ ਲਿਖੇ ਅਤੇ ਉੱਤਮ ਸਨ। ਇੱਥੋਂ ਤੱਕ ਕਿ ਫੌਜ ਦਾ ਧੰਦਾ ਇੱਕ ਨਵੀਨ ਅਤੇ ਅਨੋਖੇ ਸੁਭਾਅ ਦਾ ਕਿਹਾ ਜਾ ਸਕਦਾ ਹੈ। ਉਸ ਦੇ ਸਮੇਂ ਦੀ ਹਿੰਦੂ ਪਰਜਾ ਨੇ ਫਾਰਸੀ ਪੜ੍ਹਨ ਅਤੇ ਲਿਖਣ ਵਿੱਚ ਦਿਲਚਸਪੀ ਲੈਣੀ ਸ਼ੁਰੂ ਕੀਤੀ। ਸਿਕੰਦਰ ਲੋਧੀ ਨੇ ਆਪਣੇ ਪਿਤਾ ਵਾਲੀ ਆਕਰਮਸ਼ੀਲ ਨੀਤੀ ਅਪਣਾਈ ਅਤੇ ਗਵਾਲੀਅਰ ਤੇ ਬਿੰਦਰ ਨੂੰ ਆਪਣੇ ਰਾਜ ਨਾਲ ਮਿਲਾ ਲਿਆ। ਸੁਲਤਾਨ ਦਾ ਭਰਾ ਬਰਬਰ ਸ਼ਾਹ, ਜੋ ਜੈਨਪੁਰ ਦਾ ਗਵਰਨਰ ਸੀ, ਉਸ ਦੀ ਅਧੀਨਤਾ ਨੂੰ ਸਵੀਕਾਰ ਕਰਨ ਤੋਂ ਨਾਂਹ ਕਰ ਦਿੱਤੀ। ਇਸ ਦੇ ਫਲਸਰੂਪ ਸਿਕੰਦਰ ਲੋਧੀ ਨੇ ਉਸ ਉੱਤੇ ਚੜ੍ਹਾਈ ਕਰਕੇ ਉਸ ਨੂੰ ਭਾਜ ਦਿੱਤੀ। ਆਪਣੀ ਹਾਰ ਦੇ ਬਾਵਜੂਦ ਵੀ ਉਹ ਆਪਣੇ ਪ੍ਰਾਂਤ ਦੀ ਸਰਕਾਰ ਨੂੰ ਅਪਮਾਨਜਨਕ ਢੰਗ ਨਾਲ ਚਲਾਉਂਦਾ ਰਿਹਾ। ਉਸ ਦੀ ਪਰਜਾ ਨੇ ਉਸ ਸਮੇਂ ਬਗਾਵਤ ਕਰ ਦਿੱਤੀ। ਸਿਕੰਦਰ ਲੋਧੀ ਨੇ ਪੂਰਨ ਰੂਪ ਵਿੱਚ ਘਟੀਆ ਪ੍ਰਬੰਧ ਦੇ ਬਹਾਨੇ ਜੈਨਪੁਰ ਨੂੰ ਆਪਣੇ ਰਾਜ ਵਿੱਚ ਮਿਲਾ ਲਿਆ। ਸੰਨ 1517 ਈਸਵੀ ਵਿੱਚ 28 ਸਾਲ ਦੇ ਰਾਜ ਉਪਰੰਤ ਆਗਰੇ ਦੇ ਨਜ਼ਦੀਕ ਸਿਕੰਦਰਾ ਦੇ ਸਥਾਨ ਉੱਤੇ ਉਸ ਦੀ ਮੌਤ ਹੋ ਗਈ। ਸੰਨ 1517 ਈਸਵੀ ਵਿੱਚ ਸਿਕੰਦਰ ਲੋਧੀ ਦੀ ਮੌਤ ਉਪਰੰਤ ਇਬਰਾਹੀਮ ਲੋਧੀ ਬਿਨਾਂ ਕਿਸੇ ਵਿਰੋਧਤਾ ਦੇ ਹਿੰਦੁਸਤਾਨ ਦੇ ਤਖਤ ਉੱਤੇ ਬੈਠਿਆ, ਪਰੰਤੂ ਉਹ ਬਹੁਤ ਦੇਰ ਤੱਕ ਸ਼ਾਂਤਮਈ ਰਾਜ ਨਾ ਕਰ ਸਕਿਆ। ਭਾਵੇਂ ਉਹ ਇੱਕ ਅਣਖੀ ਅਤੇ ਸੂਰਬੀਰ ਵਿਅਕਤੀ ਸੀ, ਪਰੰਤੂ ਉਹ ਸ਼ੱਕੀ ਅਤੇ ਅਭਿਮਾਨੀ ਸੀ। ਇਬਰਾਹੀਮ ਲੋਧੀ ਨੇ ਆਪਣੇ ਪਿਤਾ ਅਤੇ ਦਾਦੇ ਦੀ ਰਾਜਨੀਤੀ ਤੋਂ ਉਲਟ ਜਾਂਦੇ ਹੋਇਆਂ ਅਮੀਰਾਂ ਵਜ਼ੀਰਾਂ ਨਾਲ ਸਲਾਹਕੁੰਨ ਅਤੇ ਮਿੱਤਰਤਾ ਵਾਲੀ ਨੀਤੀ ਨਾ ਅਪਣਾਈ ਅਤੇ ਉਹਨਾਂ ਤੋਂ ਆਪਣੇ ਆਪ ਨੂੰ ਵੱਖਰਾ ਪ੍ਰਗਟ ਕਰਦਿਆਂ ਹੋਇਆਂ ਹੰਕਾਰੀ ਰਵੱਈਆ ਅਪਣਾਇਆ। ਇਸ ਦੇ ਫਲਸਰੂਪ ਉਸ ਨੂੰ ਉਹਨਾਂ ਦੀਆਂ ਬਗਾਵਤਾਂ ਅਤੇ ਬੇਰੁਖੀਆਂ ਦਾ ਸਾਹਮਣਾ ਕਰਨਾ ਪਿਆ। ਬਹੁਤ ਸਾਰੇ ਅਮੀਰਾਂ ਦਾ ਸੰਬੰਧ ਸ਼ਾਹੀ ਘਰਾਣੇ ਨਾਲ ਸੀ। ਇਬਰਾਹੀਮ ਲੋਧੀ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਸਹੂਲਤਾਂ ਵਾਪਸ ਲੈ ਲਈਆਂ। ਉਹ ਇਹਨਾਂ ਸਹੂਲਤਾਂ ਨੂੰ ਪਿਛਲੇ ਹੁਕਮਰਾਨਾਂ ਸਮੇਂ ਮਾਣਦੇ ਆਏ ਸਨ। ਉਹਨਾਂ ਨੂੰ ਹੁਕਮ ਦਿੱਤਾ ਗਿਆ ਕਿ ਉਹ ਬਾਦਸ਼ਾਹ ਦੀ ਹਜ਼ੂਰੀ ਵਿੱਚ ਬੈਠ ਨਹੀਂ ਸਕਦੇ ਸਨ, ਸਗੋਂ ਉਹਨਾਂ ਨੂੰ ਹੱਥ ਜੋੜ ਕੇ ਬਾਦਸ਼ਾਹ ਦੇ ਦਰਬਾਰ ਵਿੱਚ ਖੜ੍ਹਨਾ ਪੈਂਦਾ ਸੀ। ਅਮੀਰ ਵਜ਼ੀਰਾਂ ਨੇ ਸੁਲਤਾਨ ਦੇ ਭਰਾ ਜਲਾਲ ਖਾਨ ਨੂੰ, ਜੋ ਉਸ ਸਮੇਂ ਕਲਪੀ ਦਾ ਗਵਰਨਰ ਸੀ, ਜੌਨਪੁਰ ਜੌਨਪੁਰ ਦੇ ਤਖਤ 'ਤੇ ਬੈਠਣ ਦੀ ਸਾਜ਼ਿਸ਼ ਬਣਾਈ, ਪਰੰਤੂ ਇਹ ਸਾਜ਼ਿਸ਼ ਅਸਫਲ ਰਹੀ ਅਤੇ ਜਲਾਲ ਖਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਉਪਰੰਤ ਇਬਰਾਹਿਮ ਲੋਧੀ ਨੇ ਆਪਣੇ ਸਾਰੇ ਭਰਾਵਾਂ ਨੂੰ ਹਾਂਸੀ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ। ਸੁਲਤਾਨ ਦਾ ਵਿਸ਼ਵਾਸ ਸੀ ਕਿ ਉਸਦੇ ਆਲੇ ਦੁਆਲੇ ਸਭ ਗੱਦਾਰ ਲੋਕ ਹੀ ਇਕੱਤਰ ਹੋਏ ਰਹਿੰਦੇ ਸਨ। ਸੁਲਤਾਨ ਦੇ ਇਸ ਰਵੱਈਏ ਦੇ ਫਲਸਰੂਪ ਹਰ ਅਮੀਰ ਜੋ ਸ਼ਾਹੀ ਦਰਬਾਰ ਨਾਲ ਸੰਬੰਧਿਤ ਸੀ, ਅਨੁਭਵ ਕਰਨ ਲੱਗ ਪਿਆ ਕਿ ਕਿਸੇ ਵੀ ਸਮੇਂ ਉਸ ਉੱਤੇ ਸ਼ੱਕ ਦੀ ਨਜ਼ਰ ਨਾਲ ਵੇਖਿਆ ਜਾ ਸਕਦਾ ਹੈ ਅਤੇ ਉਸ ਨੂੰ ਖਤਮ ਕਰਨ ਦੇ ਹੁਕਮ ਜਾਰੀ ਕੀਤੇ ਜਾ ਸਕਦੇ ਹਨ। ਇਸ ਤਰ੍ਹਾਂ ਆਗਰੇ ਦਾ ਆਲਾ ਦੁਆਲਾ ਇੱਕ ਸ਼ੱਕੀ ਨਜ਼ਰ ਨਾਲ ਦੇਖਿਆ ਜਾ ਰਿਹਾ ਸੀ, ਜੋ ਇਸੇ ਹੀ ਵਾਤਾਵਰਨ ਦਾ ਸਿੱਟਾ ਸੀ। ਸੁਲਤਾਨ ਇਬਰਾਹਿਮ ਲੋਧੀ ਵਿਰੁੱਧ ਬਗਾਵਤ ਕਰਨ ਵਾਲਾ ਪਹਿਲਾ ਵਿਅਕਤੀ ਬਹਾਰ ਖਾਂ ਲੋਹਾਨੀ ਸੀ, ਜੋ ਉਸ ਸਮੇਂ ਬਿਹਾਰ ਦਾ ਗਵਰਨਰ ਸੀ। ਉਸਨੇ ਬਿਨਾਂ ਕਿਸੇ ਗੰਭੀਰ ਸੰਘਰਸ਼ ਦੇ ਮਗਧ ਦੀ ਧਰਤੀ ਉੱਤੇ ਆਪਣੇ ਆਪ ਨੂੰ ਸੁਲਤਾਨ ਘੋਸ਼ਿਤ ਕਰ ਦਿੱਤਾ। ਇਸ ਉਪਰੰਤ ਉਸਨੇ ਮੁਹੰਮਦ ਸ਼ਾਹ ਲੋਹਾਨੀ ਦਾ ਖਿਤਾਬ ਧਾਰਨ ਕੀਤਾ। ਇਸ ਉਪਰੰਤ ਸੁਲਤਾਨ ਇਬਰਾਹਿਮ ਲੋਧੀ ਦੇ ਸ਼ੱਕ ਦਾ ਸ਼ਿਕਾਰ ਬਣਨ ਵਾਲਾ ਵਿਅਕਤੀ ਪੰਜਾਬ ਦਾ ਵਾਇਸਰਾਏ ਦੌਲਤ ਖਾਂ ਲੋਧੀ ਸੀ। ਉਸ ਨੂੰ 1524 ਈਸਵੀ ਵਿੱਚ ਦਿੱਲੀ ਦੇ ਦਰਬਾਰ ਵਿੱਚ ਹਾਜ਼ਰ ਹੋਣ ਲਈ ਹੁਕਮ ਜਾਰੀ ਕੀਤੇ ਗਏ। ਉਹ ਇਸ ਹੁਕਮ ਦੇ ਮਹੱਤਵ ਤੋਂ ਭਲੀ ਭਾਂਤ ਜਾਣੂ ਸੀ। ਇਸ ਲਈ ਉਸਨੇ ਸ਼ੱਕੀ ਅਤੇ ਗੁੱਸੇ ਵਿੱਚ ਆਏ ਸੁਲਤਾਨ ਨੂੰ ਰਾਜ਼ੀ ਕਰਨ ਲਈ ਆਪਣੇ ਪੁੱਤਰ ਦਿਲਾਵਰ ਖਾਨ ਨੂੰ ਦਿੱਲੀ ਦੇ ਦਰਬਾਰ ਵਿੱਚ ਭੇਜ ਦਿੱਤਾ। ਇੱਕ ਵਿਚਾਰ ਅਨੁਸਾਰ ਇਸ ਦੇ ਨਾਲ ਹੀ ਉਸਨੇ ਬਾਬਰ ਨੂੰ ਹਿੰਦੁਸਤਾਨ ਉੱਤੇ ਹਮਲਾ ਕਰਨ ਲਈ ਸੱਦਾ ਦਿੱਤਾ, ਤਾਂ ਜੋ ਜ਼ਾਲਮ ਸੁਲਤਾਨ ਤੋਂ ਛੁਟਕਾਰਾ ਪਾਇਆ ਜਾ ਸਕੇ। ਉਸਨੇ ਬਾਬਰ ਨੂੰ ਸੰਭਵ ਸਹਾਇਤਾ ਦੇਣਾ ਸਵੀਕਾਰ ਕਰ ਲਿਆ। ਬਾਬਰ ਤਾਂ ਪਹਿਲਾਂ ਹੀ ਆਪਣੇ ਆਪ ਨੂੰ ਦਿੱਲੀ ਦੀ ਹਕੂਮਤ ਉੱਤੇ ਜਮਾਉਣਾ ਚਾਹੁੰਦਾ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਬਾਬਰ ਨੂੰ ਮੇਵਾੜ ਦੇ ਰਾਜਪੂਤਾਂ ਨੇ ਭਾਰਤ ਆਗਮਨ ਲਈ ਸੱਦਾ ਭੇਜਿਆ ਸੀ। ਇਹ ਰਾਜਪੂਤ ਦਿੱਲੀ ਸਲਤਨਤ ਦੇ ਢਹਿ ਢੇਰੀ ਹੋਣ ਉੱਤੇ ਇੱਕ ਸ਼ਾਨਦਾਰ ਹਿੰਦੂ ਰਾਜ ਸਥਾਪਿਤ ਕਰਨਾ ਚਾਹੁੰਦੇ ਸਨ, ਪਰੰਤੂ ਜਲਦੀ ਹੀ ਰਾਜਪੂਤਾਂ ਦੀ ਅਜਿਹੀ ਇੱਛਾ ਨੂੰ ਕੁਚਲ ਦਿੱਤਾ ਗਿਆ। ਇਸ ਦਾ ਵੱਡਾ ਕਾਰਨ ਇਹ ਸੀ ਕਿ ਬਾਬਰ ਭਲੀ ਭਾਂਤ ਜਾਣੂ ਸੀ ਕਿ ਭਾਰਤ ਰਾਜਨੀਤਿਕ ਪੱਖੋਂ ਇੱਕ ਮੁੱਠ ਨਹੀਂ ਸੀ। ਇਸ ਲਈ ਉਸ ਦਾ ਕੰਮ ਸੌਖਾ ਹੋ ਗਿਆ।
ਉਸਨੇ ਆਪਣੇ ਆਪ ਨੂੰ ਕੇਵਲ ਅਫਗਾਨਾਂ ਦੀ ਸਹਾਇਤਾ 'ਤੇ ਨਾ ਰੱਖਿਆ ਅਤੇ ਆਪਣੇ ਆਪ ਨੂੰ ਸੁਰੱਖਿਅਤ ਕਰਨ ਲਈ ਸਭ ਤੋਂ ਪਹਿਲਾਂ ਪੰਜਾਬ ਉੱਤੇ ਹਮਲਾ ਕੀਤਾ। ਬਾਬਰ ਦੀ ਆਸ ਤੋਂ ਉਲਟ ਦੌਲਤ ਖਾਂ ਲੋਧੀ ਨੇ ਉਸ ਦੀ ਕੋਈ ਸਹਾਇਤਾ ਨਾ ਕੀਤੀ। ਫਲਸਰੂਪ ਉਸ ਨੂੰ ਆਪਣੇ ਹੀ ਸਾਧਨਾਂ ਉੱਤੇ ਨਿਰਭਰ ਰਹਿਣਾ ਪਿਆ। ਕੁਝ ਸਮਾਂ ਪਾ ਕੇ ਅੰਤ ਵਿੱਚ ਬਾਬਰ ਦਾ ਇਬਰਾਹਿਮ ਲੋਧੀ ਨਾਲ ਸੰਘਰਸ਼ ਸਫਲ ਰੂਪ ਧਾਰ ਗਿਆ। ਅਪ੍ਰੈਲ 1526 ਈਸਵੀ ਨੂੰ ਪਾਣੀਪਤ ਦਾ ਇਹ ਸੰਘਰਸ਼ ਇਤਿਹਾਸ ਵਿੱਚ ਆਪਣੀ ਹੀ ਮਹੱਤਤਾ ਰੱਖਦਾ ਹੈ। ਇਸ ਯੁੱਧ ਵਿੱਚ ਬਾਬਰ ਅਤੇ ਸੁਲਤਾਨ ਦੀ ਫੌਜ ਵਿੱਚ ਟਾਕਰਾ ਇੱਕ ਜ਼ਬਰਦਸਤ ਟਾਕਰਾ ਕਿਹਾ ਜਾ ਸਕਦਾ ਹੈ। ਇਬਰਾਹਿਮ ਲੋਧੀ ਦੀ ਹਾਰ ਤੇ ਮੌਤ ਉਪਰੰਤ ਬਾਬਰ ਨੇ ਆਪਣੇ ਪੁੱਤਰ ਹੁਮਾਯੂੰ ਨੂੰ ਆਗਰੇ ਉੱਤੇ ਕਬਜ਼ਾ ਕਰਨ ਲਈ ਭੇਜ ਦਿੱਤਾ ਅਤੇ ਉਹ ਆਪ ਦਿੱਲੀ ਵਿੱਚ ਇੱਕ ਜੇਤੂ ਦੀ ਹੈਸੀਅਤ ਨਾਲ ਦਾਖਲ ਹੋਇਆ। ਇਸ ਪ੍ਰਕਾਰ ਇਬਰਾਹਿਮ ਲੋਧੀ ਦੇ ਰਾਜ ਦੀ ਫੁੱਟ ਅਤੇ ਹੋਰਨਾਂ ਕਮਜ਼ੋਰੀਆਂ ਤੋਂ ਲਾਭ ਉਠਾਉਂਦਾ ਹੋਇਆ ਬਾਬਰ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ। ਇਸ ਪ੍ਰਕਾਰ ਦਿੱਲੀ ਸਲਤਨਤ ਦਾ ਖਾਤਮਾ ਹੋਇਆ ਅਤੇ ਇਬਰਾਹਿਮ ਲੋਧੀ ਦਾ ਰਾਜ ਸਮਾਪਤ ਹੋਇਆ। ਸੋ ਇਹ ਉਸੇ ਰਾਜ ਦਾ ਸਿੱਕਾ, ਬਹਿਲੋਲ ਲੋਧੀ ਸਮੇਂ ਦਾ ਇਹ ਕੁਆਇਨ ਆ, ਜੋ ਕਿ ਤਾਂਬੇ ਦਾ ਬਣਿਆ ਹੋਇਆ। ਤੇ ਇਹਦੇ ਉੱਤੇ ਇੱਕ ਅਰਬੀ ਭਾਸ਼ਾ ਲਿਖੀ ਹੋਈ ਹੈ। ਸੋ ਇਹੋ ਜਿਹੇ ਸਿੱਕੇ ਹੁਣ ਘੱਟ ਹੀ ਦੇਖਣ ਨੂੰ ਮਿਲਦੇ ਨੇ। ਸੋ ਇਹ ਸਿੱਕਾ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ।